ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜਨਤਾ ਦਲ United Punjab Majha zone incharge, Punjab state secretary Punjab, ਔਰ ਮੈਂ ਜਨਤਾ ਦਲ ਯੂਨਾਈਟਿਡ ਦੇ ਸਾਰੇ ਹੀ ਆਗੂ ਸਾਹਿਬਾਨਾਂ ਵੱਲੋਂ ਔਰ ਆਪਣੇ ਵੱਲੋਂ ਬਾਬਾ ਸਾਹਿਬ ਅੰਬੇਦਕਰ ਭੀਮ ਰਾਓ ਨੇ ਜੋ ਸੰਵਿਧਾਨ ਬਣਾਇਆ, ਉਹਦੀ ਅੱਜ ਸਥਾਪਨਾ ਦਿਵਸ ਆ, ਔਰ ਮੈਂ ਦੇਸ਼ ਵਾਸੀਆਂ ਨੂੰ ਸਥਾਪਨਾ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ ਵਾਂ। ਔਰ ਜਿੱਥੇ ਮੈਂ ਮੁਬਾਰਕਾਂ ਦਿੰਦਾ, ਉੱਥੇ ਮੈਂ ਉਹਨਾਂ ਲੋਕਾਂ ਨੂੰ ਵੀ ਅਪੀਲ ਕਰਦਾ ਵਾਂ ਕਿ ਜਿਨ੍ਹਾਂ ਲੋਕਾਂ ਨੇ ਸੰਵਿਧਾਨ ਲਿਖਿਆ, ਉਹਨਾਂ ਨੇ ਤਾਂ ਆਪਣੀ ਜ਼ਿੰਦਗੀ ਲਾ ਦਿੱਤੀ, ਜਿਨ੍ਹਾਂ ਲੋਕਾਂ ਨੇ ਦੇਸ਼ ਆਜ਼ਾਦ ਕਰਾਉਣ ਲਈ ਆਪਣੀ ਕੁਰਬਾਨੀ ਦਿੱਤੀ, ਔਰ ਉਹਦੇ ਤੋਂ ਬਾਅਦ ਅਧਿਕਾਰ, ਜਿਹੜੇ ਸਾਡੇ ਅਧਿਕਾਰ ਸੀ, ਜਿਨ੍ਹਾਂ ਦੀ ਲੜਾਈ ਬਾਬਾ ਸਾਹਿਬ ਅੰਬੇਦਕਰ ਭੀਮ ਰਾਓ ਨੇ ਲੜੀ। ਔਰ ਕਿਤੇ ਨਾ ਕਿਤੇ ਦੁੱਖ ਇਸ ਚੀਜ਼ ਦਾ ਵਾ, ਦੇਸ਼ ਆਜ਼ਾਦ ਕਰਾਉਣ ਵਾਲਿਆਂ ਨੂੰ ਵੀ ਅਸੀਂ ਸਜਦਾ ਕਰਦੇ ਹਾਂ, ਸੰਵਿਧਾਨ ਲਿਖਣ ਵਾਲਿਆਂ ਨੂੰ ਵੀ ਸਜਦਾ ਕਰਦੇ ਹਾਂ, ਪਰ ਜਿਹੜੇ ਸੰਵਿਧਾਨ ਚਲਾ ਰਹੇ ਆ, ਜਿਹੜੇ ਸਾਡਾ ਪ੍ਰਸ਼ਾਸਨ ਲਾ ਲਓ, ਚਾਹੇ ਸਾਡੀ ਲੀਡਰਸ਼ਿਪ ਲਾ ਲਓ, ਚਾਹੇ ਸਾਡੀਆਂ ਸਰਕਾਰਾਂ ਲਾ ਲਓ, ਉਹ ਸੰਵਿਧਾਨ ਨੂੰ ਫੋਲੋ ਕਰਨ ਵਿੱਚ ਕਿਤੇ ਨਾ ਕਿਤੇ ਆਪਣੀਆਂ ਗਲਤੀਆਂ ਨੂੰ ਦਰਸਾਉਂਦੇ ਨੇ। ਭਾਵੇਂ ਪੰਜਾਬ ਦੇ ਇਸ ਟਾਈਮ ਤੇ ਸੰਵਿਧਾਨਕ ਮੁੱਦਿਆਂ ਦੀ ਗੱਲ ਕਰ ਲਈਏ ਕਿ ਸੰਵਿਧਾਨ ਤਾਂ ਇਸ ਕਰਕੇ ਲਿਖਿਆ ਗਿਆ ਸੀ ਕਿ ਸਾਰਿਆਂ ਨੂੰ ਅਧਿਕਾਰ ਮਿਲੂਗਾ। ਜਦੋਂ ਸੰਵਿਧਾਨ ਇੱਕ ਆ, ਕਾਨੂੰਨ ਇੱਕ ਆ, ਤੇ ਸਿੱਖਾਂ ਵਾਸਤੇ ਕਿਉਂ ਵੱਖਰਾ? ਮੈਂ ਗੱਲ ਕਰੂੰਗਾ ਕਿ ਤੀਹ ਤੀਹ ਬੱਤੀ ਬੱਤੀ ਸਾਲ ਜੇਲ੍ਹਾਂ ਵਿੱਚ ਬੰਦ ਬੰਦੀ ਸਿੰਘਾਂ ਦੀ, ਉਹਨਾਂ ਨੂੰ ਅੱਜ ਤੱਕ ਪੈਰੋਲ ਤੱਕ ਨਹੀਂ ਦਿੱਤੀ ਗਈ, ਔਰ ਉਹਨਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ, ਉਹਨਾਂ ਨੂੰ ਬਰੀ ਨਹੀਂ ਕੀਤਾ ਗਿਆ। ਸੰਵਿਧਾਨਕ ਤੌਰ ਤੇ ਕੋਰਟਾਂ ਤੇ ਕਚਹਿਰੀਆਂ ਦੇ ਵਿੱਚ ਸਾਡਿਆਂ ਆਗੂਆਂ ਨੇ, ਸਾਡੀਆਂ ਸੰਪਰਦਾਵਾਂ ਨੇ ਬੇਅਦਬੀ ਵਾਲੇ ਮਸਲੇ ਤੇ ਮੰਗ ਉਠਾਈ ਕਿ ਇਹ ਬੇਅਦਬੀ ਦੇ ਦੋਸ਼ੀਆਂ ਨੂੰ ਸਜ਼ਾ ਮਿਲਣੀ ਚਾਹੀਦੀ ਆ, ਜਿਹੜਾ ਵੀ ਉਹਦਾ ਦੋਸ਼ੀ ਆ ਉਹਨੂੰ ਸਜ਼ਾ ਮਿਲਣੀ ਚਾਹੀਦੀ ਆ ਔਰ ਬੇਅਦਬੀ ਦਾ ਇਨਸਾਫ ਮਿਲਣਾ ਚਾਹੀਦਾ। ਸਿੱਖਾਂ ਦੀ ਬਹੁਤ ਵੱਡੀ ਜਿਹੜੀ ਮੰਗ ਸੀ ਔਰ ਬਹੁਤ ਵੱਡਾ ਇਹ ਮੁੱਦਾ ਵਾ, ਉਹਦੇ ਤੇ ਵੀ ਰਾਜਨੀਤੀ ਕੀਤੀ। ਔਰ ਮੈਂ ਜਨਤਾ ਦਲ ਯੂਨਾਈਟਿਡ ਮਾਝਾ ਜ਼ੋਨ ਇੰਚਾਰਜ ਇਸ ਚੀਜ਼ ਤੇ ਮੈਂ ਇੱਕ ਐਲਾਨ ਵੀ ਕਰਦਾ ਵਾਂ ਕਿ ਅਸੀਂ ਸੰਵਿਧਾਨਕ ਤਰੀਕੇ ਨਾਲ ਜਿਨ੍ਹਾਂ ਜਿਨ੍ਹਾਂ ਲੋਕਾਂ ਨੇ ਬੇਅਦਬੀਆਂ ਕੀਤੀਆਂ ਨੇ ਤੇ ਚਾਹੇ ਕਰਵਾਈਆਂ ਨੇ, ਇਹਨਾਂ ਦੀ ਲੜਾਈ ਅਸੀਂ ਸ਼ੁਰੂ ਕਰਾਂਗੇ। ਜਨਤਾ ਦਲ ਯੂਨਾਈਟਿਡ ਦਾ ਸਾਥ ਰਹੂਗਾ ਔਰ ਮੈਨੂੰ ਉਮੀਦ ਆ ਕਿ ਸਾਡੀ ਪਾਰਟੀ ਹਾਈ ਕਮਾਂਡ ਮੁੱਖ ਮੰਤਰੀ ਨਿਤੀਸ਼ ਕੁਮਾਰ ਜੀ ਔਰ ਪੰਜਾਬ ਦੇ ਪਾਰਟੀ ਇੰਚਾਰਜ ਸੰਜੇ ਸਿੰਘ ਜੀ, ਸੰਜੇ ਕੁਮਾਰ ਜੀ, ਸੌਰੀ, ਸੰਜੇ ਕੁਮਾਰ ਜੀ ਔਰ ਪੰਜਾਬ ਪ੍ਰਧਾਨ ਮਾਲਵਿੰਦਰ ਬੈਨੀਪਾਲ ਜੀ, ਸੰਜੀਵ ਝਾਅ ਜੀ ਔਰ ਸਾਰੀ ਸਮੁੱਚੀ ਟੀਮ ਇਸ ਮਸਲੇ ਤੇ ਸੰਜੀਦਤਾ ਦੇ ਨਾਲ ਮੇਰਾ ਸਾਥ ਦੇਣਗੇ। ਔਰ ਮੈਂ ਧਿਆਨ ਵਿੱਚ ਦੇਣਾ ਚਾਹੁੰਦਾ ਵਾਂ ਇਹ ਗੱਲ ਉਹਨਾਂ ਲੋਕਾਂ ਦੇ ਜਿਨ੍ਹਾਂ ਨੇ ਬੇਅਦਬੀ ਨਾਂ ਤੇ ਸਰਕਾਰਾਂ ਬਣਾਈਆਂ, ਹੋਰ ਬਹੁਤ ਸਾਰੇ ਮੁੱਦਿਆਂ ਨੂੰ ਅਣਗੌਲਿਆਂ ਛੱਡਿਆ। ਅਸੀਂ ਉਹਨਾਂ ਦੇ ਉੱਤੇ ਫੋਕਸ ਵੀ ਕਰਨਾ, ਲੜਾਈ ਵੀ ਲੜਨੀ ਆ ਔਰ ਹੱਲ ਵੀ ਕਰਾਉਣੇ ਆ। ਲੋੜ ਚਾਹੀਦਾ ਪੰਜਾਬ, ਲੋੜ ਆ ਪੰਜਾਬ ਦੀ ਜਨਤਾ ਨੂੰ ਸਾਥ ਦੇਣ ਦੀ। ਵਿਸ਼ਵਾਸ ਰਾਜਨੀਤਿਕਾਂ ਨੇ ਵੀ ਖੋਹ ਲਿਆ ਵਾ, ਧਾਰਮਿਕਾਂ ਨੇ ਵੀ ਖੋਹ ਲਿਆ ਵਾ, ਬਲਕਿ ਹਰ ਇੱਕ ਇਨਸਾਨ ਨੇ ਆਪਣਾ ਵਿਸ਼ਵਾਸ ਖੋਹ ਲਿਆ ਵਾ। ਉਸ ਵਿਸ਼ਵਾਸ ਨੂੰ, ਉਸ ਸਿਧਾਂਤ ਨੂੰ, ਉਸ ਵਿਸ਼ੇ ਨੂੰ, ਭਾਵੇਂ ਉਹ ਸੰਵਿਧਾਨਿਕ ਵਿਸ਼ਾ ਵੀ ਇਸ ਟਾਈਮ ਤੇ ਖੋਹਿਆ ਨਜ਼ਰ ਆ ਰਿਹਾ ਵਾ, ਕਿਉਂਕਿ ਆਮ ਬੰਦੇ ਨਾਲ ਧੱਕਾ ਹੁੰਦਾ, ਉਹਨੂੰ ਨਾ ਤਾਂ ਥਾਣੇ ਚੋਂ ਇਨਸਾਫ ਮਿਲਦਾ, ਉਹ ਫਿਰ ਕੋਰਟਾਂ ਦੇ ਵਿੱਚ ਜਾ ਕੇ ਵੀ ਰੁਲਦਾ ਵਾ। ਕਿਉਂਕਿ ਜੇ ਆਪਾਂ ਸੰਵਿਧਾਨ ਦੀ ਗੱਲ ਕਰੀਏ ਤੇ ਸੰਵਿਧਾਨ ਬਣਾਇਆ ਇਸੇ ਕਰਕੇ ਗਿਆ ਸੀ ਕਿ ਮਾੜੇ ਬੰਦੇ ਨਾਲ ਧੱਕਾ ਨਾ ਹੋਵੇ, ਸਾਰਿਆਂ ਨੂੰ ਇੱਕ ਨਿਗਾਹ ਨਾਲ ਦੇਖਿਆ ਜਾਵੇ ਔਰ ਸਾਰਿਆਂ ਦੀਆਂ ਮੰਗਾਂ ਦੇ ਉੱਤੇ ਜਿਹੜੀ ਗੌਰ ਕੀਤੀ ਜਾਵੇ, ਚਾਹੇ ਉਹ ਸਰਕਾਰੀ ਹੋਣ, ਚਾਹੇ ਉਹ ਆਮ ਹੋਣ, ਭਾਵੇਂ ਲੀਡਰਾਂ ਦੀਆਂ ਹੋਣ, ਉਹਨਾਂ ਤੇ ਗੌਰ ਕੀਤੀ ਜਾਵੇ ਤੇ ਬਣਦੇ ਹੱਕ ਦਿੱਤੇ ਜਾਣ। ਕਿਉਂਕਿ ਬਾਬਾ ਸਾਹਿਬ ਨੇ ਸਾਨੂੰ ਹੱਕ ਲੈ ਕੇ ਦਿੱਤੇ ਸੀ, ਬਰਾਬਰਤਾ ਦੇ ਹੱਕ ਲੈ ਕੇ ਦਿੱਤੇ ਸੀ ਤੇ ਉਹਨਾਂ ਹੱਕਾਂ ਦੇ ਵਾਸਤੇ ਉਸ ਸੰਵਿਧਾਨ ਨੂੰ ਨਾਲ, ਉਸ ਸੰਵਿਧਾਨ ਦਾ ਸੰਯੋਗ ਲੈ ਕੇ ਅਸੀਂ ਪੰਜਾਬ ਦੀ, ਪੰਜਾਬ ਦੇ ਲੋਕਾਂ ਦੀ, ਪੰਜਾਬ ਦੇ ਵੱਧ ਅਧਿਕਾਰਾਂ ਦੀ, ਪੰਜਾਬ ਦੇ ਮੁੱਦਿਆਂ ਦੀ ਲੜਾਈ ਲੜਾਂਗੇ। ਉਮੀਦ ਕਰਦੇ ਹਾਂ ਕਿ ਲੋਕ ਸਾਡਾ ਜ਼ਰੂਰ ਸਾਥ ਦੇਣਗੇ। ਅਸੀਂ ਇਹ ਨਹੀਂ ਕਹਿੰਦੇ ਸਾਨੂੰ ਪਰਖ ਕੇ ਦੇਖੋ, ਅਸੀਂ ਇਹ ਕਹਿੰਦੇ ਹਾਂ ਕਿ ਜਿਹੜਾ ਇਹ ਇਸ ਟਾਈਮ ਤੇ ਜੋ ਪੰਜਾਬ ਦਾ ਹਾਲਾਤ ਬਣੇ ਨੇ, ਇਹਦੇ ਵਿੱਚ ਸਾਰਿਆਂ ਨੂੰ ਇਕੱਠਿਆਂ ਹੋ ਕੇ ਸਾਥ ਦੇਣਾ ਪੈਣਾ ਵਾ, ਕਿਉਂਕਿ ਸਿਸਟਮ ਬਹੁਤ ਉਲਝ ਚੁੱਕਾ ਪੰਜਾਬ ਦਾ, ਹਾਲਾਤ ਬਹੁਤ ਮਾੜੇ ਹੋ ਚੁੱਕੇ ਆ। ਇਸ ਕਰਕੇ ਮੈਂ ਫਿਰ ਉਸ ਸੰਵਿਧਾਨ ਦੀ ਅਸੀਂ ਕਦਰ ਕਰੀਏ, ਉਸ ਸੰਵਿਧਾਨ ਨੂੰ ਫੋਲੋ ਕਰੀਏ, ਜਿਸ ਸੰਵਿਧਾਨ ਨੂੰ ਲਿਖਣ ਲਈ, ਬਹਾਲ ਕਰਨ ਲਈ, ਚਾਹੇ ਉਸ ਸੰਵਿਧਾਨ ਨੂੰ ਸਾਡੇ ਤੱਕ ਲਾਗੂ ਕਰਨ ਲਈ ਬਹੁਤ ਵੱਡੇ ਸੰਘਰਸ਼ ਲੜੇ ਗਏ ਆ ਤੇ ਉਹਨਾਂ ਸੰਘਰਸ਼ੀਆਂ ਦਾ ਵੀ ਧੰਨਵਾਦ, ਉਹਨਾਂ ਸੰਘਰਸ਼ੀਆਂ ਨੂੰ ਵੀ ਸਜਦਾ। ਤੇ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਅਸੀਂ ਸੰਵਿਧਾਨ ਨੂੰ ਜਿਹੜਾ ਵਾ ਫੋਲੋ ਕਰਕੇ ਆਪਣੇ ਸਮਾਜ ਨੂੰ, ਆਪਣੇ ਲੋਕਾਂ ਨੂੰ, ਆਪਣੇ ਬੱਚਿਆਂ ਨੂੰ ਔਰ ਆਪਣੇ ਫਿਰਕਿਆਂ ਨੂੰ ਸੇਧ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।